ਇਹ ਕਿੱਧਰੋਂ ਆਇਆ ਜੀ? ਇਹਦਾ ਕੀ ਹਾਲ ਹੋਇਆ? ਗੱਲ ਸੁਣ ਵੀਰੇ, ਕਿੱਥੇ ਚੱਲਿਆ?
ਅੰਦਰ।
ਕਿੱਧਰੋਂ ਆਇਆ?
ਲੰਮੇ ਪੈਣ ਲੱਗਾ। ਸ਼ਰਾਬ ਪੀਤੀ ਆ।
ਇਹ ਤੇਰਾ ਨਵਾਂ ਹੀ ਤਮਾਸ਼ਾ ਕਿਹੜਾ ਸਟਾਰਟ ਹੋ ਗਿਆ ਵਾ? ਜਦੋਂ ਜਾ ਜਾ ਸੱਥਾਂ 'ਚ ਬਹਿਣਾ ਸੀ ਨਾ, ਮੈਨੂੰ ਉਦੋਂ ਹੀ ਪਤਾ ਲੱਗਦਾ ਸੀ ਵੀ ਤੂੰ ਕੋਈ ਨਾ ਕੋਈ ਕਰਤੂਤ ਕਰੇਂਗਾ।
ਮੈਂ ਆਪਣੇ ਪੈਸਿਆਂ ਦੀ ਪੀਣ ਡਿਆ, ਮੈਂ ਮੰਗ ਕੇ ਪੀਣ ਡਿਆ?
ਮੰਗ ਕੇ ਨਹੀਂ ਪੀਂਦੇ ਆਇਆ ਤੇ ਆਸ ਪੈਸਾ ਘਰ ਦਾ ਉਜਾੜਾ ਜ਼ਰੂਰੀ ਕਰਨਾ ਵਾ? ਪਹਿਲਾਂ ਸਾਡਾ ਪਿਓ ਕਮਾਈ ਕਰਦਾ ਮਰ ਗਿਆ ਤੇ ਹੁਣ ਗਾੜੀ ਮੈਂ ਕਰਨ ਡਿਆ ਤੇ ਤੇਰੀ ਆਹ ਕਰਤੂਤਾਂ ਨਵੀਆਂ ਸਟਾਰਟ ਹੋ ਗਈਆਂ ਹੁਣ। ਕੰਮ ਧੰਦੇ ਤੈਨੂੰ ਕੋਈ ਫਿਕਰ ਨਹੀਂ ਆ ਕੋਈ ਵੀ?
ਹੋ ਜਾਣਾ ਕੰਮ ਧੰਦਾ ਕਰਨ।
ਕੀ ਕੰਮ ਹੋਣਾ? ਕੀ ਕੀਤਾ ਪਰਸੋਂ ਦਾ ਕੰਮ ਦੱਸ ਮੈਨੂੰ ਪਹਿਲਾਂ ਤੂੰ, ਕੋਈ ਕੀਤਾ ਕੰਮ ਕਿ ਪੀਣ ਤੇ ਟੱਕ ਧਰਿਆ ਵਾ?
ਮੈਂ ਕਹਿਣਾ ਮੈਂ ਪੀਣ ਡਿਆ, ਕੀ ਗੱਲ ਕੀ ਆ ਤੁਹਾਨੂੰ?
ਤੂੰ ਹੀ ਪੀਣ ਡਿਆ, ਮੈਂ ਥੋੜਾ ਪੀਣ ਡਿਆ ਵਾਂ, ਤੈਨੂੰ ਹੀ ਕਹਿਣ ਡਿਆ ਵਾਂ। ਕੋਈ ਅਕਲ ਨੂੰ ਹੱਥ ਮਾਰ, ਘਰ ਵੱਲ ਵੇਖ।
ਵੇਖਣ ਡਿਆ ਘਰ ਵੱਲ ਕੀ ਆ, ਕੀ ਆ ਘਰ ਵੱਲ?
ਤੇਰੇ ਨਾਲ ਕਾਹਦਾ ਮੱਥਾ ਮਾਰਾਂ ਹੁਣ? ਤੈਨੂੰ ਕੋਈ ਸੋਫੀ ਹੋਵੇ ਤੇ ਤੇਰੇ ਨਾਲ ਮੱਥਾ ਹੀ ਮਾਰਾਂ ਮੈਂ।
ਹਾਏ ਵੇ, ਤੂੰ ਰੋਜ਼ ਦਾ ਕੰਮ ਫੜ ਲਿਆ। ਕੀ ਇਹਦੇ ਨਾਲ ਡਏ ਜੇ ਤੁਸੀਂ ਕਰਨ ਭਲਾ?
ਉਹ ਮੈਂ ਕੀ ਕਰਨਾ, ਮੈਂ ਤੇ ਕਰਤੂਤ ਵੇਖਣ ਡਿਆ ਉਹਦੀ, ਵੇਖ ਪਹਿਲਾਂ ਕੀ ਕਰਕੇ ਆਇਆ ਵਾ।
ਇਹਦੀ ਗਿੱਚੀ ਉਦਣ ਭੰਨਿਓ ਜਿੱਦਣ ਇਹ ਸੋਫੀ ਹੋਊਗਾ। ਆ ਇਹਨੂੰ ਖਬਰ ਆਪਣੇ ਆਪ ਦੀ ਤੈਨੂੰ ਹੋਸ਼ ਨਹੀਂ ਹੈਗੀ।
ਲੈ ਉਧਰ ਡਿੱਗਦਾ ਫਿਰਨ ਡਿਆ ਕਿਤੇ। ਕਿਤੇ ਤੈਨੂੰ ਹੋਸ਼ ਹੈਗੀ ਤੈਨੂੰ ਕਿਤੇ ਕੋਈ?
ਹਾਏ ਹਾਏ, ਉਹਨੂੰ ਹੋਰ ਸੁੱਟਣਾ ਜੇ, ਸ਼ਾਬਾਸ਼ ਏ ਤੁਹਾਡੇ ਵੀ। ਜਾ ਉੱਧਰ ਪਰੇ, ਜਾ ਆਪਣੇ ਕਮਰੇ 'ਚ। ਨਹੀਂ, ਤੁਸੀਂ ਇਹਨੂੰ ਹੋਰ ਸੁੱਟਣਾ ਵਾ? ਹਾਏ ਹਾਏ, ਕਿਤੇ ਉਹਦਾ ਸੱਟ ਪੇਟ ਲੱਗ ਜੂ, ਕਿਉਂ ਆਪਣੇ ਸਿਰ
ਸੱਟ ਪੇਟ ਲੱਗ ਜੂ, ਮੇਰਾ ਜੀ ਕਰਦਾ ਲੱਤਾਂ ਭੰਨ ਦਿਆਂ ਇਹਦੀਆਂ ਮੈਂ, ਜਿਹੋ ਜਿਹੀਆਂ ਕਰਤੂਤਾਂ ਕਰਕੇ ਆਇਆ ਏ।
ਹਾਏ, ਮਰਜਣੀ ਦਾ ਭਾਵੇਂ ਡਿੱਗ ਪਿਓ ਆਈ। ਪਤਾ ਨਹੀਂ ਉਹ ਕਿੱਥੇ ਗਈ ਆ, ਉਜੜੀ ਆ। ਦੱਸ ਗਾੜੀਓਂ ਤੂੰ ਹੀ ਫੜ ਲੈ ਇਹਨੂੰ।
ਫੜ ਲਾ, ਨਾ ਉਹਦੇ ਕੰਮ ਚੰਗੇ ਤੇ ਨਾ ਇਹਦੇ ਕੰਮ ਚੰਗੇ, ਵੇਖ ਪਹਿਲਾਂ।
ਤੇ ਇੰਨੀ ਸਮੈਲ ਆਉਂਦੀ, ਮੇਰਾ ਤੇ ਮੁੜ ਕੇ ਕਿਤੇ ਲੰਗਰ ਖਾਣ ਨੂੰ ਜੀ ਨਹੀਂ ਕਰਦਾ।
ਸਾਡੇ ਘਰ ਕੋਈ ਅੱਗੇ ਪੱਗੇ ਪੀ ਕੇ ਆਇਆ ਕਦੀ ਕੋਈ?
ਇਹਨੇ ਪਤਾ ਨਹੀਂ ਕਿਉਂ ਕੰਜਰਖਾਨਾ ਫੜ ਲਿਆ ਹੈ, ਇਹਦਾ ਦਿਮਾਗ ਖਰਾਬ ਹੋਇਆ ਵਾ। ਇਹ ਸੋਫੀ ਹੋਊਗਾ ਤੇ ਫੇਰ ਇਹਨੂੰ ਭੰਨੀਂ, ਇਹਨੂੰ ਆਖੀਂ ਇਹੋ ਜਿਹਾ ਕੰਮ ਕਿਉਂ ਕਰਨ ਲੱਗ ਪਿਆ? ਐਡਿਆਂ ਐਡਿਆਂ ਤੋਂ ਤੇ ਉਂਤਰਾ ਮਰ ਕੇ ਤੁਸੀਂ ਆਪਣੀ ਮਿਹਨਤ ਕਰਕੇ ਤੇ ਇੱਥੋਂ ਤੱਕ ਆਏ ਜੇ।
ਮੈਨੂੰ ਉਹੀ ਤੇ ਆਉਂਦਿਆ ਵਾ, ਘਰ ਵੱਲ ਨਹੀਂ ਵੇਂਹਦਾ, ਘਰ ਕਿੱਦਾਂ ਬਣਾਇਆ, ਸਾਰੇ ਕੰਮ ਕਰਦਾ ਤੇ ਹੁਣ ਉਜਾੜਨਾ ਸ਼ੁਰੂ ਕਰਤਾ ਇਹਨੇ ਅੱਜ।
ਸਮਝਾ ਕੇ ਵੇਖ ਲਓ, ਮੈਂ ਸੁੱਖ ਨੂੰ ਵੀ ਤੇ ਮੰਮੀ ਨੂੰ ਵੀ ਦੱਸ ਦਿੰਦੀ ਆ, ਨਹੀਂ ਤੇ ਆਪਣਾ ਜੁੱਲੀ ਬਿਸਤਰਾ ਚੁੱਕਣ ਤੇ ਗੋਲ ਕਰਨ, ਆਪਣਾ ਵੱਖਰੇ ਹੋਣ। ਮੇਥੋਂ ਨਹੀਂ ਇਹ ਕੰਜਰਖਾਨਾ ਰੋਜ਼ ਦਿਹਾੜੀ ਬਰਦਾਸ਼ਤ ਹੁੰਦਾ।
ਤੇ ਘਰ ਦਾ ਜਿਹੜਾ ਉਜਾੜਾ ਹੋਣਾ, ਉਹ ਚੰਗਾ ਉਜਾੜਾ ਹੋ ਜਾਊਗਾ? ਮੈਨੂੰ ਚੰਗਾ ਲੱਗੂਗਾ ਇਹ ਗੱਲ?
ਆਪਣਾ ਕਰੀ ਜਾਵੇ ਫਿਰ।
ਅਸੀਂ ਕੀ ਕਰੀਏ? ਨਿੱਕਾ ਜਿਹਾ ਸਾਡਾ ਪੁੱਤ ਆ, ਆਹ ਕੰਜਰਖਾਨੇ ਘਰ ਚ ਸ਼ਰਾਬਾਂ ਸ਼ਰੂਬਾਂ ਪਾਤੀਆਂ, ਆਪਣੇ ਘਰੇ ਕਦੀ ਆਉਂਦੀਆਂ ਸੀ?
ਤੇ ਮੰਮੀ ਨੇ ਕੁਛ ਨਹੀਂ, ਮੰਮੀ ਨੂੰ ਪਤਾ ਕਿ ਨਹੀਂ ਪਤਾ ਇਹ ਗੱਲ ਦਾ?
ਮਹਾਰਾਜ ਦਾ ਨਾਂ ਲਈਦਾ। ਉਹ ਮੰਮੀ ਸੁੱਤੀ ਥੋੜਾ ਵਾ, ਮੰਮੀ ਨੂੰ ਵੀ ਪਤਾ ਹੀ ਨੇ।
ਕੰਮ ਨਹੀਂ, ਧੰਦਾ ਨਹੀਂ, ਕੋਈ ਕਰਨਾ ਨਹੀਂ, ਕੋਈ ਲੈਣਾ ਨਹੀਂ, ਦੇਣਾ ਨਹੀਂ, ਤੇ ਬਸ ਪੀ ਕੇ ਡੱਫ ਕੇ ਅੰਦਰ ਆਣ ਕੇ ਬਹਿ ਜਾਣਾ ਰਮਾਨ ਨਾਲ।
ਤੁਸੀਂ ਕਿੱਧਰ ਨੂੰ ਚੱਲੇ ਹੋ?
ਉਹ ਮੈਂ ਤੇ ਕੰਮ ਵੇਖਣਾ ਕੋਈ ਕਿ ਨਾ ਵੇਖਾਂ?
ਕਿਹੜਾ ਕੰਮ ਵੇਖਣਾ? ਆ ਜਾ ਘਰ ਰਮਾਨ ਦੇ ਨਾਲ, ਖੱਪ ਤੱਪ ਕੇ ਤੇ ਹੁਣ ਬਾਹਰ ਨੂੰ ਤੁਰ ਪੋ। ਇੱਧਰ ਆ ਜਾ ਰਮਾਨ, ਉਹ ਪਾਣੀ ਧਾਣੀ ਪੀ ਵੀ ਜਾਏ।
ਚੱਲ ਲੈ ਮੈਂ ਵੀ ਅੰਦਰ ਬਹਿਣਾ ਕਿ ਮੈਨੂੰ ਲੋੜ ਕੀ ਹੈਗੀ ਆ।
ਐਦਾਂ ਨਹੀਂ ਮੈਂ ਜਾਣ ਦੇਣਾ ਤੁਹਾਨੂੰ।
ਕਿੱਦਾਂ ਸੁੱਤੀ ਐ, ਉੱਠਦੀ ਨਹੀਂ ਐ ਤੂੰ? ਉੱਠ।
ਕੀ ਗੱਲ ਹੋਈ? ਮੈਂ ਤਾਂ ਦਵਾਈ ਖਾ ਕੇ ਸੌਂ ਗਈ, ਨੀਂਦ ਆ ਗਈ ਮੈਨੂੰ। ਤੁਸੀਂ ਫੇਰ ਪੀ ਆਏ ਜੀ ਅੱਜ?
ਤੈਨੂੰ ਪੁੱਛ ਕੇ ਪੀਣੀ? ਮੈਂ ਪੀਤੀ, ਤੈਨੂੰ ਕੀ?
ਕਿਹੜੀ ਗੱਲੋਂ ਪੀ ਆਏ ਜੇ? ਮੰਮੀ ਨੇ ਫੇਰ ਮੇਰਾ ਨਾਂ ਲਾਉਣ ਲਾ ਦੇਣਾ ਵਾ।
ਮੰਮੀ ਬੋਲਿਆ ਭਾ ਮੇਰੇ ਸਾਹਮਣੇ ਬੋਲੇ ਇੱਥੇ ਆਣਗੇ।
ਫੇਰ ਤੁਸੀਂ ਕੀ ਕਹਿਣਾ ਮੰਮੀ ਨੂੰ? ਤਾਂ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ।
ਤੂੰ ਇੰਨੀ ਖੱਪ ਨਾ ਪਾ।
ਪੀ ਕੇ ਕਿਹੜੀ ਗੱਲੋਂ ਆਏ? ਹੋਇਆ ਕੀ ਆ ਤੁਹਾਨੂੰ ਅੱਜ?
ਪੀਆ ਤੇ ਪੀਆ, ਹੋਇਆ ਨਹੀਂ ਹੋਇਆ ਤੈਨੂੰ ਨਹੀਂ ਮਤਲਬ।
ਤੇ ਕਿਹਨੂੰ ਮਤਲਬ ਫਿਰ? ਮੈਨੂੰ ਨਹੀਂ ਮਤਲਬ ਤੇ ਦੱਸੋ।
ਇੱਕ ਉਹ ਦੋ ਜਣੇ ਪ੍ਰਧਾਨ ਰੱਖੇ ਹਾਂ ਤੇ ਉਹ ਖਿਲਾਰ ਕੇ ਉਹ ਤੇ ਰੌਲੀ ਪਾਉਣ ਲੱਗ ਪਏ। ਦੱਸ ਉਹਨਾਂ ਨੂੰ ਕੀ ਮਤਲਬ ਮੇਰੇ ਨਾਲ ਹੈਗਾ ਕੋਈ?
ਕੌਣ ਰੌਲੀ ਪਾਉਣ ਡਿਆ?
ਵੱਡਾ ਤੇ ਭਾਬੀ।
ਕੀ ਆਂਦੇ ਤੁਹਾਨੂੰ ਹੁਣ? ਉਹਨਾਂ ਨੇ ਕੀ ਕਹਿਤਾ ਵਾ?
ਐ ਮੇਰੀ ਬੇਇੱਜ਼ਤੀ ਹੁੰਦੀ, ਕਿੱਡੀਆਂ ਇਹਦੇ ਫੀਤੀਆਂ ਲੱਗੀਆਂ, ਇਹਦੇ ਬੇਇੱਜ਼ਤੀ ਹੁੰਦੀ ਇਹਦੀ।
ਤੇ ਬੇਇੱਜ਼ਤੀ ਆ ਬਾਹਰ ਭਾਜੀ ਨੂੰ ਕੋਈ ਲਾਮਾ ਦਊ, ਤੇਰਾ ਭਰਾ ਪੀ ਪੀ ਘਰ ਜਾਣ ਡਿਆ, ਤੇ ਬੇਇੱਜ਼ਤੀ ਨਹੀਂ ਹੈ?
ਹਾਂ। ਕੀ ਭਾਜੀ ਲਾਮਾ ਦਊ ਇਹਨੂੰ? ਇਹਨੂੰ ਹੀ ਲਾਮੇ ਮਿਲਦੇ, ਮੈਨੂੰ ਤੇ ਇਹਦੇ ਲਾਮੇ ਮਿਲਦੇ ਨਹੀਂ।
ਤੇ ਉਹ ਪੀ ਕੇ ਨਹੀਂ ਆਉਂਦਾ, ਉਹਦੇ ਤੁਹਾਨੂੰ ਕਦੇ ਲਾਮੇ ਮਿਲਨੇ ਆ?
ਪੀ ਲੈ, ਮੈਂ ਰੋਕਦਾ? ਪੀ ਲਿਆ ਕਰੇ।
ਆਹੋ, ਹੁਣ ਉਹਨੂੰ ਵੀ ਪੀਣ ਲਾ ਲਓ ਤੁਸੀਂ, ਅਕਲ ਕਰੋ ਥੋੜੀ ਬਹੁਤੀ।
ਉਹ ਵੀ ਕਹਿੰਦਾ ਅਕਲ ਕਰ, ਤੂੰ ਵੀ ਕਹਿੰਦੀ ਅਕਲ ਕਰ। ਤੁਹਾਨੂੰ ਗੱਲ ਕੀ ਆ? ਚਪੇੜ ਮਾਰਨੀ ਮੈਂ ਇੱਕ ਤੇਰੇ।
ਵੀ ਤੈਨੂੰ ਕੀ ਗੱਲ ਆ? ਉਹ ਤੇ ਹੱਥ ਕਿਹੜੀ ਗੱਲੋਂ ਚੁੱਕਣ ਡਿਆ ਵਾ?
ਆ ਮੰਮੀ ਵੇਖ ਲਓ, ਫੇਰ ਡੱਫ ਆਏ ਜੇ।
ਬੜੀ ਸੋਹਣੀ ਕਰਤੂਤ ਕਰਨ ਡਿਆ ਤੂੰ।
ਵੇਖ ਲੈ ਜ਼ਬਾਨ, ਜ਼ਬਾਨ ਵੇਖ ਕਿੱਦਾਂ ਬੋਲਦੀ।
ਬੋਲਣ ਕੀ ਡਈ ਤੈਨੂੰ ਫਾਲਤੂ ਉਹ?
ਉਹਨੂੰ ਸਮਝਾ।
ਤੈਨੂੰ ਨਾ ਸਮਝਾਵਾਂ, ਤੇਰੇ ਪੱਲੇ ਨੀ ਕੁਛ ਪੈਂਦਾ, ਉਹਦੇ ਚ ਪਊਗਾ। ਜਦੋਂ ਮੈਂ ਤੈਨੂੰ ਉਦਣ ਕਿਹਾ ਸੀ ਵੀ ਇਹਦੀ ਲਾਣੀ ਚ ਕੀ ਰੱਖਿਆ ਵਾ? ਲਾਹਣ ਲੈ ਆਇਆ ਘਰ, ਡੱਫਣ ਡਿਆ ਪਿਆ ਵਾ। ਦੁੱਖ ਕਿਹੜਾ ਇਹ ਦੱਸ ਮੈਨੂੰ।
ਆ ਵੀ ਆ ਗਈ ਹੁਣ ਰੌਲਾ ਪਾਉਣ, ਉਹ ਵੀ ਰੌਲਾ ਪਾਉਣ।
ਓਏ ਕੁੰਡਾ ਕਿੱਦਾਂ ਮਾਂ ਵੀ ਆ ਗਈ, ਕਿੱਦਾਂ ਕੁੰਡਾ? ਤੈਨੂੰ ਇੰਨਾ ਨੀ ਪਤਾ ਮੇਰੀ ਮਾਂ ਵਾ ਕੁਛ ਲੱਗਦੀ ਆ?
ਸਮਝਾ।
ਤੁਸੀਂ ਸਮਝੋ ਕਿ ਮੰਮੀ ਸਹੀ ਕਹਿਣ ਡਈ ਆ ਤੁਹਾਨੂੰ।
ਅੱਛਾ, ਸਾਰਿਆਂ ਨੂੰ ਮੈਂ ਹੀ ਦੇਖਦਾ ਵਾਂ। ਮੈਨੂੰ ਸਮਝਾਉਣਾ।
ਨਹੀਂ, ਮੇਰੀ ਸੁਣ ਗੱਲ, ਸਾਰਿਆਂ ਨੂੰ ਤੂੰ ਦੀਦਾ, ਤੈਨੂੰ ਨੀ ਦੀਦਾ ਕੰਮ ਦੇ ਦੇਣ ਵਾ।
ਕੰਮ ਹੋਣ ਤੇ ਡਿਆ ਆ, ਕਰਨ ਤੇ ਡਿਆ।
ਇੱਕ ਜਣੇ ਦੇ ਸਿਰ ਤੇ ਅਹਿਸਾਨ ਨਹੀਂ ਹੈਗਾ।
ਮੇਰੇ ਸਿਰ ਤੇ ਅਹਿਸਾਨ ਆ।
ਕਿ ਤੈਨੂੰ ਕੀ ਗੱਲ ਆ? ਆ ਬਾਹਰ ਕਦੇ ਕਰਕੇ ਅੰਤਰਾ ਫਿਰਦਾ ਨਹੀਂ।
ਜਾ ਮੈਨੂੰ ਰੋਟੀ ਰਾਟੀ ਲਿਆ ਕੇ ਦੇ, ਰੋਟੀ ਨਹੀਂ ਖਾਧੀ ਮੈਂ ਸਵੇਰ ਦੀ।
ਅੱਛਾ, ਸ਼ਰਾਬ ਪੀ ਲਈ, ਢਿੱਡ ਭਰ ਗਿਆ, ਰੋਟੀ ਨਾ ਭਰ ਜਾਣਾ ਸੀ।
ਨਹੀਂ ਤੇ ਦਿਨ ਚੜਿਆ ਵਾ ਤੇ ਬਾਹਰੋਂ ਤੁਸੀਂ ਪੀ ਕੇ ਆ ਗਏ ਜੇ।
ਥੋੜੀ ਬਹੁਤੀ ਸ਼ਰਮ ਕਰ ਸਾਬੀ, ਕਿਉਂ ਤੂੰ ਘਰ ਦਾ ਉਜਾੜਾ ਕਰਨ ਤੇ ਤਰ ਗਿਆ ਵਾ?
ਮੰਮੀ ਚੁੱਪ ਕਰ।
ਆਹੋ, ਮੰਮੀ ਨੂੰ ਚੁੱਪ ਕਰਾਈ, ਆਪਣੀ ਜ਼ਬਾਨ ਜਿੰਨੀ ਜੀ ਕਰਦਾ ਉਨੀ ਮਾਵੀਂ।
ਜਾ।
ਜਾਊਂਗੀ ਮੈਂ ਤਾਂ, ਠੀਕ ਆ? ਉਹਨੂੰ ਹੱਥ ਨਹੀਂ ਲੱਗਣਾ ਚਾਹੀਦਾ, ਠੀਕ ਆ ਨਾ?
ਭਜਾਤਾ ਮੈਂ ਉਹਨੂੰ ਵੀ, ਚੱਲ ਗਈ ਉਹ।
ਭਜਾ ਤਾਂ ਤੈਨੂੰ ਮੈਂ ਭਜਾ ਦੇਣਾ, ਘਰੋਂ ਕੱਢ ਦੇਣਾ ਵਾ। ਇਸ ਗੱਲ ਤੇ ਆਇਆ ਤੇ ਰੋਜ਼ ਲਾਹਣ ਡੱਫ ਡੱਫ ਕੇ ਆਇਆ ਤੇ ਕਰਦਾ ਕੀ ਆਪਣੇ ਆਪ ਚ ਬਣਿਆ ਪਤਾ ਨੀ ਕੀ ਫਿਰਦਾ।
ਤੇ ਲੰਮੇ ਲੰਮੇ ਪੈ ਜਾ, ਹੁਣ ਮੇਰੇ ਮੂੰਹ ਵੱਲ ਵੇਖੀ ਜਾਣਾ ਵਾ।
ਮੈਂ ਤਾਂ ਦੀਆਂ ਕਰਤੂਤਾਂ ਬਾਰੇ ਸੋਚਣ ਡਿਆ ਵਾਂ।
ਆਹੋ, ਸੋਚੀ ਜਾਓ ਹੁਣ, ਆਪਣੇ ਦਿਮਾਗ ਤੇ ਪਾਈ ਜਾਓ।
ਪਿੰਡ 'ਚ ਕੋਈ ਮੈਨੂੰ ਓਏ ਨਹੀਂ ਕਹਿੰਦਾ ਹੁੰਦਾ ਸੀ ਕਦੀ ਕੋਈ, ਤੇ ਹੁਣ ਇਹਦੀਆਂ ਕਰਤੂਤਾਂ ਕਰਕੇ ਮੈਨੂੰ ਓਏ ਕਹਿੰਦਾ ਪਿਆ, ਓਏ ਵੇਖ ਤੇਰਾ ਭਰਾ ਸ਼ਰਾਬੀ ਉੱਥੇ ਪਿਆ ਈ।
ਤੇ ਲੋਕਾਂ ਦੀ ਕਿਹੜੀ ਗੱਲ ਆ? ਘਰ 'ਚ ਇੰਨੀ ਗੱਲ ਹੋਵੇ, ਲੋਕਾਂ ਤੇ ਇੰਨੀ ਗੱਲ ਨਹੀਂ ਹੁੰਦੀ ਬਾਹਰ। ਅੱਗੇ ਤੁਹਾਨੂੰ ਭੁੱਲ ਆ।
ਉਹ ਇੰਨੀ ਕਰਨੀ ਹੁੰਦੀ। ਉਦੋਂ ਅੱਗੇ ਮੈਨੂੰ ਕਹਿੰਦਾ ਸੀ ਪਿੰਡ ਦੇ ਵਿੱਚ, ਕਹਿੰਦੇ ਭਰਾ ਤੇਰਾ ਸ਼ਰਾਬ ਪੀ ਕੇ ਤੇ ਅਸੀਂ ਇੱਥੇ ਡਿੱਗਾ ਪਿਆ ਸੀ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਇਦਾਂ ਦੀ ਗੱਲ ਨਹੀਂ ਹੋਣੀ, ਨਹੀਂ ਪੀਤੀ ਹੋਣੀ, ਤੁਹਾਨੂੰ ਭੁਲੇਖਾ ਭੁਲੂਖਾ ਹੋਣਾ ਕੋਈ। ਮੈਂ ਤਾਂ ਐਵੇਂ ਭੁਲੇਖਾ ਹੀ ਸਮਝਦਾ ਰਿਹਾ, ਮੈਨੂੰ ਤਾਂ ਅੱਜ ਪਤਾ ਲੱਗਾ ਵੀ ਪੀ ਕੇ ਵਾਕਈ ਗੱਲ ਪਿਆ ਰਿਹਾ ਉੱਥੇ।
ਨਮੋਸ਼ੀ ਵਾਲੇ ਨੂੰ ਨਮੋਸ਼ੀ ਹੁੰਦੀ ਆ, ਉਹਨੂੰ ਤੇ ਹੈ ਹੀ ਨਹੀਂ ਨਖਾਫਣੇ ਨੂੰ ਵੀ ਮੈਨੂੰ ਮੇਰੇ ਘਰਦਿਆਂ ਨੂੰ ਕੋਈ ਗੱਲਾਂ ਕਰੂਗਾ।
ਹਾਂ, ਉਹਨੂੰ ਨਹੀਂ ਹੈਗੀ, ਮੈਨੂੰ ਤੇ ਹੈਗੀ ਆ ਨਾ। ਹਾਂ।
ਨਮੋਸ਼ੀ ਸਾਰੀ ਤੁਹਾਨੂੰ।
ਹੱਦ ਹੋ ਗਈ ਕਿਤੇ। ਥੋੜਾ ਬਹੁਤਾ ਬੰਦਾ ਸੋਚ ਲੈਂਦਾ ਘਰ ਬਾਰੇ, ਕਿੱਦਾਂ ਅਸੀਂ ਘਰ ਬਣਾਇਆ ਵਾ, ਕਿੱਦਾਂ ਅਸੀਂ ਰਹਿੰਦੇ ਆ ਇਹਦੇ ਵਿੱਚ ਤੇ ਕਿੱਦਾਂ ਕਰਦੇ ਆ ਸਾਰਾ ਕੰਮ।
ਜੇ ਉਹਨੂੰ ਸੋਚ ਵਿਚਾਰ ਹੁੰਦੀ ਤੇ ਆਹ ਕੰਮ ਕਰਦਾ ਹੀ ਕਿਉਂ? ਤੁਹਾਨੂੰ ਇੱਕੋ ਹੀ ਗੱਲ ਮੈਂ ਵਾਰ-ਵਾਰ ਸਮਝਾਈ ਜਾਂਦੀ ਵੀ ਜੇ ਸੋਚ ਵਿਚਾਰ ਹੁੰਦੀ ਤੇ ਇਹ ਕੰਮ ਕਰਦਾ ਹੀ ਕਿਉਂ? ਇਹਨੂੰ ਕਿਹੜੀ ਐਡੀ ਮੈਂ ਨਹੀਂ ਵੀ ਇਹਨੂੰ ਗਮ ਲੱਗ ਗਏ ਸੀ ਵੀ ਜਿਹੜੇ ਸ਼ਰਾਬ ਬਿਨਾਂ ਰਹਿੰਦਾ ਨਹੀਂ ਸੀ। ਇਹ ਕਰਦਾ ਪਖੰਡ, ਹੋਰ ਗੱਲ ਕੋਈ ਨਹੀਂ। ਇਹਦਾ ਜੀ ਕਰਦਾ ਸੀ ਬਹਿ ਕੇ ਪੀਣ ਨੂੰ।
ਮਨੀ ਪੁੱਤ, ਮੇਰੀ ਗੱਲ ਸੁਣ, ਜੇ ਉਹ ਨਹੀਂ ਮੇਰੀ ਮੰਨਦਾ, ਤੂੰ ਹੀ ਸਮਝਾ ਕੇ ਵੇਖ ਲੈ, ਜੇ ਬਹਿਣਾ ਤੂੰ ਬਹਿ ਨਹੀਂ ਤੂੰ ਹਟ ਜੇ ਤੇ।
ਮੰਮੀ ਮੈਂ ਸਮਝਾ ਲਾ, ਤੂੰ ਤੇ ਇੱਥੇ ਹੈ ਨਹੀਂ, ਮੈਂ ਉੱਥੇ ਧੱਕੇ ਮਾਰੇ ਇਹਨੂੰ।
ਤੁਹਾਡੇ ਕੀ ਦਿਲ 'ਚ ਕੋਈ
ਆਹ
ਧੱਕੇ ਮਾਰੇ।
ਸਮਝਾਉਂਦਾ ਹੀ ਨਹੀਂਗਾ।
ਆਹੋ, ਉਹ ਤਾਂ ਚਲੇ ਗਿਆ ਅੰਦਰ, ਇਹਨੇ ਗੁਰਮੀਤ ਦਾ ਡੱਕਣਾ, ਮੈਂ ਝੰਬ ਦੇਣਾ ਇਹਨੂੰ ਫੜ ਕੇ ਮੈਂ ਉੱਥੇ।
ਸੱਚੀ ਸਾਬੀ, ਉਹ ਤੇ ਬੋਲਣ ਲੱਗਾ ਵੇਂਦਾ ਹੀ ਨਹੀਂ ਸਾਬੀ ਵੀ ਬੋਲਣਾ ਕਿੱਦਾਂ ਵਾ।
ਮੰਮੀ ਸ਼ਰਾਬੀ ਬੰਦੇ ਨੂੰ ਕੀ ਪਤਾ, ਕੌਣ ਮੇਰੀ ਮਾਂ ਤੇ ਕੌਣ ਮੇਰੀ ਭੈਣ ਤੇ ਕੌਣ ਮੇਰੀ ਭਰਜਾਈ ਆ।
ਪਰ ਪੁੱਤ ਵੇਖ ਕਿੰਨਾ ਵਕਤਾਂ ਨਾਲ ਤੁਹਾਨੂੰ ਪਾਲਿਆ, ਜੇ ਆਹ ਹੀ ਦਿਨ ਵੇਖਣੇ ਸੀ ਤੇ ਭੈਣ ਉਦੋਂ ਹੀ ਮਰ ਜਾਂਦੀ ਜਦੋਂ ਨਿੱਕੇ ਸੀ ਤੁਸੀਂ।
ਮੈਂ ਮੰਮੀ ਇਹੋ ਹੀ ਤੇ ਗੱਲ ਸਮਝਾਉਣ ਦਿਆ ਉਹਨੂੰ, ਇਹੋ ਤੇ ਗੱਲ ਸਮਝਾਈ ਉਹਨੂੰ ਮੈਂ ਸਾਰੀ ਗੱਲ, ਪਰ ਉਹਦੇ ਪੱਲੇ ਨਹੀਂ ਪੈਂਦਾ ਕੁਛ ਵੀ।
ਸ਼ਰਾਬੀ ਤੇ ਅੰਨੇ ਹੁੰਦੇ ਆ।
ਉਹ ਅੰਨਾ ਹੋਇਆ ਫਿਰਦਾ ਰਹਿੰਦਾ। ਉਹ ਤੇ ਆਂਦਾ ਤੂੰ ਵੀ ਪੀਆ ਜਾ ਕੇ, ਆਂਦਾ ਜੇ ਮੈਂ ਪੀਤੀ ਤੂੰ ਹੀ ਪੀਆ ਜਾ ਕੇ।
ਜੇ ਪੁੱਤ ਆਹੋ, ਇੱਕ ਪੁੱਠੀ ਰਾਣੇ ਲੱਗਾ ਦੂਜਾ ਵੀ ਲਾ ਲਾ।
ਦੂਜੇ ਨੂੰ ਵੀ ਲਾ ਦੇ ਉਹਨੂੰ, ਨਾਲ ਮੈਨੂੰ ਵੀ ਸਮਝਾਉਂਦਾ ਤੂੰ ਵੀ ਪੀਆ ਜਾ ਕੇ, ਜਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਇਹ ਚ ਪੁੱਤ ਹੈ ਕੀ ਆ, ਘਰ ਦਾ ਜਾੜਾ ਹੀ ਉਹ।
ਜਾੜਾ ਸਾਰਾ ਮੈਂ ਕਹਿਣ ਤੇ ਦਿਆਂ ਜਾੜਾ ਵਾ। ਅੱਜ ਇੰਨੀ ਪੀ ਕੇ ਆਊਗਾ, ਕੱਲ ਅੱਜ ਪੀਊਗਾ, ਕੱਲ ਹੋਰ ਕੋਈ ਨਸ਼ਾ ਕਰੂਗਾ, ਐਦਾਂ ਵੱਧਦਾ ਵੱਧਦਾ ਮੁੜ ਕੇ ਵੱਜੂਗਾ।
ਮੰਮੀ ਘਰ ਦਾ ਜਾੜਾ ਤੇ ਹੈਗਾ ਹੈਗਾ, ਇਹਦਾ ਆਪਣੇ ਦਾ ਨੁਕਸਾਨ ਹੀ ਨਹੀਂ ਆਪਣੇ ਦਾ ਕੋਈ ਵੀ ਹੈਗਾ।
ਨੁਕਸਾਨ ਜੇ ਕੱਲ ਨੂੰ ਕੁਛ ਹੋ ਗਿਆ ਤੇ ਉਹਨੂੰ ਕਿੱਥੇ ਪਾਉਣਾ ਵਾ?
ਹੈਂ, ਪੀ ਕੇ ਕਿਤੇ ਵੱਜ ਵੁੱਜ ਜਾਵੇ ਬੰਦਾ, ਨਸ਼ੇ ਚ ਅੰਨਾ ਹੋਇਆ ਉਹ ਨੀ ਪਤਾ ਲੱਗਦਾ। ਤੇ ਅੱਜ ਕੱਲ ਜਿਹੜੀ ਸ਼ਰਾਬ ਆ, ਉਹ ਮਾੜੀਆਂ ਸ਼ਰਾਬਾਂ ਵੇਚਦੇ ਹੀ, ਉਹ ਸਾਰਾ ਕੁਝ ਮਾੜਾ ਵੇਚਣ ਵਾਂਗੂ, ਤੇ ਝੱਟ ਅੰਤਰੇ ਗੁਰਦੇ ਲੀਵਰ ਝੱਟ ਜਾਂਦੇ ਹੀ ਅੱਜ ਕੱਲ ਸ਼ਰਾਬਾਂ ਤੋਂ।
ਮੈਨੂੰ ਇਹ ਨਹੀਂ ਸਮਝ ਆਉਂਦੀ, ਇਹ ਨਹੀਂ ਸਮਝ ਆਉਂਦੀ ਮੈਨੂੰ ਵੀ ਇਹਨੂੰ ਕਾਹਦਾ ਦੁੱਖ ਲੱਗਾ ਵਾ ਜਿਹੜਾ ਇਹ ਪੀਣ ਦਾ ਪਿਆ ਵਾ।
ਇਹੋ ਗੱਲ ਤੇ ਮੈਂ ਪੁੱਛਦੀ ਆ ਵੀ ਦੁੱਖ ਹੈ ਕਿਹੜੀ ਗੱਲ ਦਾ ਵਾ, ਦੱਸ ਉਹਦਾ ਹੱਲ ਕਰੀਏ ਅਸੀਂ।
ਤੂੰ ਮੰਮੀ ਮੇਰੀ ਗੱਲ ਸੁਣ, ਮੈਂ ਹੁੰਨਾ ਵਾ ਗੁੱਸੇ 'ਚ, ਮੇਰੀ ਗੱਲ ਵੱਖਰੀ ਆ, ਤੂੰ ਪ੍ਰੇਮ ਨਾਲ ਸਮਝਾ, ਘੱਟ ਤੋਂ ਘੱਟ ਦਿਮਾਗ 'ਚ ਉਹਦੇ ਬਹਿ ਜੇ ਕੋਈ ਗੱਲ।
ਚੱਲ ਕੋਈ ਨੀ ਸਮਝਾ ਕੇ।
ਸੁੱਖ ਨੂੰ ਕਹਿ, ਸੁੱਖ ਹੀ ਸਮਝਾਵੇ ਕਿਸੇ ਤਰੀਕੇ ਦੇ ਨਾਲ, ਜਨਾਨੀ ਦੀ ਬੰਦਾ ਮੰਨ ਜਾਂਦਾ ਵਾ।
ਸੁੱਖ ਦੀ ਕਿੱਥੇ ਮੰਨਣੀ ਆ, ਕੋਈ ਨੀ ਆਪ ਸਮਝਾ ਕੇ ਵੇਖ ਲੈਨੇ ਆ। ਸੁੱਖ ਨੂੰ ਤੈਨੂੰ ਪਤਾ ਵਾ ਕਿੱਦਾਂ ਪੈਂਦਾ ਵਾ, ਉਹਦੇ ਕਹਿਣ ਤੇ ਸਮਝੂਗਾ? ਕਦੀ ਵੀ ਨਹੀਂ ਸਮਝਣਾ। ਆਪ ਸਮਝਾ ਕੇ ਵੇਖ ਲਈਏ ਪੁੱਤ ਉਹਨੂੰ, ਜੇ ਸਮਝ ਜੇ ਤੇ ਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਤੇ ਤੁਸੀਂ ਉਹਦੀ ਜਨਾਨੀ ਨੂੰ ਵੀ ਆਖਣ ਵੇਖਣ ਦੋ ਕਿ ਤੁਸੀਂ ਪਹਿਲਾਂ ਹੀ ਆਖੀ ਜਾਂਦੇ ਹੋ ਸੁੱਖ ਤੋਂ ਸਮਝਣਾ ਨਹੀਂ, ਸੁੱਖ ਤੋਂ ਸਮਝਣਾ ਨਹੀਂ। ਸਾਰਾ ਟੱਬਰ ਹੀ ਉਹਦੇ ਦੁਆਲੇ ਹੋਊਗੇ ਤੇ ਉਹਨੂੰ ਵੀ ਕੋਈ ਸੋਝੀ ਆਊਗੀ। ਕਿਉਂ ਨਹੀਂ ਸਮਝਣਾ, ਕਿਉਂ ਨਹੀਂ ਆਖਣ ਦੇਣਾ ਤੁਸੀਂ?
ਆਖਣ ਦੇਣ ਦੀ ਗੱਲ।
ਤਰੀਕੇ ਨਾਲ ਸਮਝਾਓ ਉਹਨੂੰ, ਸੁੱਖ ਨੂੰ ਕਹਿ ਵੀ ਤੂੰ ਪ੍ਰੇਮ ਨਾਲ ਸਮਝਾ, ਤੂੰ ਵੀ ਪ੍ਰੇਮ ਨਾਲ ਕਰ, ਮੈਂ ਗੁੱਸੇ 'ਚ ਗੱਲ ਕਰਦਾ, ਘੱਟ ਤੋਂ ਘੱਟ ਬੰਦੇ ਦੇ ਘਰ 'ਚ ਇੱਕ ਬੰਦੇ ਦਾ ਡਰ ਹੋਵੇ ਵੀ ਹਾਂ ਵੀ ਹੈਗਾ ਡਰ ਆ।
ਚੱਲ ਇੱਕ ਵਾਰੀ ਸੁੱਖ ਨੂੰ ਕਹਿ ਦਿੰਨੇ ਆ ਗੁਰਮੀਤ, ਜੇ ਸੁੱਖ ਸਮਝਾ ਕੇ ਵੇਖ ਲੈਂਦੀ ਆ, ਜੇ ਉਹਦੇ ਕੋਲ ਨਾ ਸਮਝੂਗਾ ਨਾ ਫਿਰ ਸਮਝਾ ਲਾਂਗੇ ਆਪ।
ਆਹੋ ਵੇਖੋ, ਨਹੀਂ ਤੇ ਫੇਰ ਇਹਨੂੰ ਦੂਜੀ ਤਰੀਕੇ ਹੀ ਇਹਨੂੰ ਸੂਤਰ ਆਉਣਾ।
ਫੇਰ ਮੰਮੀ ਮੇਰੇ ਵੱਸੋਂ ਬਾਹਰ ਆਇਆ ਦਿਮਾਗ, ਮੈਂ ਪਾਣੇ ਪਾਸੇ ਦੇ ਅੰਦਰ ਫਿਰ।
ਆਹੋ, ਪਾਸੇ ਅੰਦਰ
ਆ
ਪੁੱਤ ਇਹ ਕੰਮ ਨਹੀਂ ਕਰੀਦਾ, ਲੋਕਾਂ ਨੂੰ ਤਮਾਸ਼ਾ ਲਾ ਕੇ ਨਹੀਂ ਵਿਖਾਈਦਾ।
ਪਾ ਦੋ।
ਤਮਾਸ਼ਾ ਆ ਘੱਟ ਤਮਾਸ਼ਾ ਲੱਗਣ ਦਿਆ, ਗਲੀਆਂ 'ਚ ਡਿੱਗਦਾ ਆਉਂਦਿਆ ਵਾ, ਮੈਨੂੰ ਲੋਕੀ ਕਹਿੰਦੇ ਇੱਥੇ ਪਿਆ ਹੀ ਗਾੜੀ, ਇੱਥੇ ਠੇਕੇ ਤੇ ਗਾੜੀ ਪਿਆ ਹੀ ਪੀ ਕੇ, ਉਹ ਘੱਟ ਤਮਾਸ਼ਾ ਵਾ?
ਜੇ ਇੱਕ
ਇਹ ਵੱਖਰਾ ਤਮਾਸ਼ਾ ਲੱਗਣਾ ਵਾ।
ਪੁੱਤ ਮੇਰੀ ਗੱਲ ਸੁਣ, ਤੂੰ ਵੱਡਾ ਵਾ, ਤੈਨੂੰ ਸਮਝਦਾਰੀ ਹੈਗੀ ਆ, ਲੋਕਾਂ ਦੀ ਕਿਹੜੀ ਗੱਲ ਆ, ਲੋਕੀ ਗੱਲਾਂ ਕਰਦੇ ਹੁੰਦੇ ਆ, ਘਰ ਪਾੜਦੇ ਹੁੰਦੇ ਆ ਪੁੱਤ।
ਮੈਨੂੰ ਮੰਮੀ ਸਮਝ ਹੈਗੀ ਤਾਂ ਹੀ ਤੇ ਮੈਂ ਗੱਲ ਕਹਿਣ ਦਿਆਂ ਵਾਂ, ਉਦਾਂ ਥੋੜਾ ਨਾ ਕਹਿਣ ਦਿਆਂ ਵਾਂ, ਮੈਨੂੰ ਸਮਝ ਵਾ ਤਾਂ ਹੀ ਗੱਲ ਕਹਿਣ ਦਿਆਂ ਵੀ ਇਹ ਘਰ ਦਾ ਜਾੜਾ ਅੱਜ ਤੋਂ ਸਟਾਰਟ ਹੋ ਜਾਣਾ ਵਾ। ਅੱਜ ਥੋੜੀ ਪੀਊ, ਕੱਲ ਨੂੰ ਜ਼ਿਆਦਾ ਪੀਊਗਾ, ਕੱਲ ਨੂੰ ਹੋਰ ਕੁਝ ਕਰੂਗਾ, ਕਰਦਾ ਕਰਦਾ ਘਰ ਦਾ ਜਾੜਾ ਸਟਾਰਟ ਕਰ ਦੂਗਾ।
ਘਰ ਦਾ ਜਾੜਾ ਤੇ ਹੋਊਗਾ ਪੁੱਤ, ਇਹ ਗੱਲੋਂ ਮੈਂ ਆਨੀ ਆ, ਚੱਲ ਇੱਕ ਸ਼ਦਾਈ ਹੁੰਦਾ ਦੂਜਾ ਤਾਂ ਸਮਝਦਾਰ ਬਣੇ।
ਇੱਕ ਇਹਦੀ ਸ਼ਰਾਬ ਬੜੀ ਗੰਦੀ ਹੈ, ਪੀ ਕੇ ਤੇ ਬੋਲਦਾ ਬੜਾ ਵਾ।
ਬੋਲਣ ਲੱਗਾ ਤੇ ਵੇਂਦਾ ਹੀ ਨਹੀਂ ਉਹ ਵੀ ਬੋਲਣਾ ਕਿੱਦਾਂ ਵਾ।
ਨਾ ਬੋਲਦਾ ਬੜਾ। ਹਾਂ, ਇਹ ਵੀ ਕਈਆਂ ਦੀ ਹੁੰਦੀ ਆ ਵੀ ਚੱਲ ਕੋਈ ਗੱਲ ਨੀ, ਜੇ ਕਿਸੇ ਨੇ ਕੀਤੀ ਵੀ ਤੇ ਪੀ ਕੇ ਆਣ ਕੇ ਤੇ ਪੈ ਗਿਆ ਨਸ਼ੇ ਦੇ ਵਿੱਚ, ਇਹ ਤੇ ਭੌਂਕਦਾ ਹੀ ਬੜਾ ਵਾ।
ਆਹ ਤੇ ਸੋਚਿਆ ਨਹੀਂ ਪਿਆ ਵੀ ਦਿਨ ਸਾਡੇ ਤੇ ਆਉਣਗੇ ਜਿਹੜੇ ਆ ਗਏ ਆ।
ਤੇ
ਚੱਲ ਕੋਈ ਨੀ, ਸੁੱਖ ਨੂੰ ਕਹਿੰਨੀ ਆ ਸਮਝਾ ਕੇ ਵੇਹਨੀ, ਜੇ ਮੰਨ ਗਈ ਸੁੱਖ ਵੀ ਤੇ ਜੇ ਸਮਝਾ ਲੂ ਉਹਨੂੰ ਤੇ ਚੰਗਾ ਵਾ, ਉਹਦੇ ਕੋਲ ਸਮਝਿਓ, ਨਹੀਂ ਤੇ ਆਪ ਸਮਝਾ ਕੇ ਵੇਖ ਲੈਨੇ ਆ।
ਸੁਣ ਲਾ, ਆਪ ਸਮਝਾ ਕੇ ਤੇ ਵੇਖ ਲੈਨੇ। ਇਹ ਨਾ ਆਖਿਓ ਵੀ ਉਹਦੇ ਤੇ ਦਬਾਅ ਪਾਉਣਾ ਵਾ ਚੰਗੀ ਤਰ੍ਹਾਂ, ਉਹਨੂੰ ਘਰੋਂ ਨਹੀਂ ਨਿਕਲਣ ਦੇਣਾ ਵੀ ਜਾਨਾ ਕਿੱਧਰ ਏ। ਸੁੱਖ ਨੂੰ ਇੱਕ ਵਾਰੀ ਆਨੇ ਦੱਸ, ਉਹਦੀ ਜਨਾਨੀ ਉਹਨੂੰ ਦਿਵਾਲੇ ਕਰ 24 ਘੰਟੇ ਨੂੰ ਤੋੜ ਤੋੜ ਖਾਵੇ। ਆ ਮਾਤਾ ਦੀਆਂ ਵੀ ਗੱਲਾਂ ਪੁੱਠੀਆਂ ਹੀ ਆ।